ਹਾਂਜੀ, ਢਾਈ ਮੀਟਰ ਪਿਓਰ ਟੈਬੀ ਚਨੂਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਢਾਈ ਮੀਟਰ ਹੀ ਪਿਓਰ ਉਪਾੜਾ ਸਿਲਕ ਦੀ ਬਾਟਮ ਰਹੇਗੀ। ਦੁਪੱਟਾ ਢਾਈ ਮੀਟਰ ਰਹੇਗਾ ਪਿਓਰ ਟੈਬੀ ਚਨੌਨ ਦਾ ਡਿਜੀਟਲ ਪ੍ਰਿੰਟ ਵਾਲਾ। ਪ੍ਰਾਈਸ ਰਹੇਗਾ ਚੌਦਾਂ ਸੌ ਪੰਜਾਹ ਫ੍ਰੀ ਸ਼ਿਪਿੰਗ। ਇਹ ਵਾਲੇ ਸੂਟ ਰਹਿਣਗੇ ਪੰਜ metre cotton digital print, thread work ਹੋਇਆ ਘੇਰੇ ਤੇ, ਸਵਾ ਦੋ ਮੀਟਰ ਦੁਪੱਟਾ ਰਹੂਗਾ ਫੋਰ ਸਾਈਡ ਵਰਕ ਵਾਲਾ। ਸੱਤ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਮੈਚਿੰਗ ਪਿਓਰ ਕੈਮਰਿਕ ਕਾਟਨ ਦੇ, ਇੱਕ ਸੱਤਰ ਵੱਡੇ ਪਣੇ ਦੀ ਸ਼ਰਟ ਰਹੇਗੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਬਾਏ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਰਹੇਗਾ ਆਪਣੇ ਕੋਲ, ਫਰੰਟ ਤੇ ਵਰਕ ਹੋਇਆਗਾ ਕ੍ਰਸ਼ ਸ਼ਿਮਰ ਜਾਰਜਟ ਪੰਜ ਮੀਟਰ, ਸ਼ਰਟ ਤੇ ਫਰੰਟ ਤੇ ਔਰ ਸਲੀਵਸ ਤੇ ਵਰਕ ਰਹੇਗਾ। ਤਿੰਨ ਕਲਰ ਅਵੇਲੇਬਲ ਹੈ, ਤੁਸੀਂ ਕਿਸੇ ਕਲਰ 'ਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ। ਨੈਕਸਟ ਇਹ ਵਾਲੇ ਜੋ ਸੂਟ ਰਹਿਣਗੇ ਆਪਣੇ ਕੋਲ, ਇਹਨਾਂ ਸੂਟਾਂ ਤੇ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਆਲ ਓਵਰ ਪੰਜ ਮੀਟਰ ਡਿਜੀਟਲ ਪਿਓਰ ਕਾਟਨ ਦਾ ਸੂਟ ਰਹੇਗਾ, ਲਿਨਨ ਕਾਟਨ ਦਾ। ਇਸ ਦੇ ਨਾਲ ਦੁਪੱਟਾ ਰਹੇਗਾ ਕਾਟਨ ਦਾ, ਸੌਫਟ ਦੁਪੱਟਾ ਢਾਈ ਮੀਟਰ। ਇੱਕ ਸੂਟ ਤੋਂ ਤੁਸੀਂ ਬਾਈ ਕਰੋਗੇ ਤਾਂ ਛੇ ਸੌ ਪੰਜਾਹ, ਦੋ ਸੂਟ ਬਾਈ ਕਰੋਗੇ ਤਾਂ ਗਿਆਰਾਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਇਹ ਵੀ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਉੱਪਰ ਮੈਂਸ਼ਨ ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ, ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਨੈਕਸਟ ਇਹ ਸੂਟ ਆਪਣੇ ਕੋਲ ਰਹਿਣਗੇ ਬਹੁਤ ਹੀ ਵਧੀਆ ਪ੍ਰੀਮੀਅਮ ਕੁਆਲਿਟੀ ਦੇ, ਆਲ ਓਵਰ ਪੰਜ ਮੀਟਰ ਸੂਟ ਰਹੇਗਾ, crush cotton, lining and check ਵਿੱਚ ਰਹਿਣਗੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਪੰਜ ਸੌ ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਢਾਈ ਮੀਟਰ ਪਿਓਰ ਟੈਬੀ ਚਨੂਨ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ, ਬਾਟਮ ਢਾਈ ਮੀਟਰ ਉਪਾੜਾ ਸਿਲਕ ਦੀ ਰਹੇਗੀ, ਢਾਈ ਮੀਟਰ ਹੀ ਪਿਓਰ ਟੈਬੀ ਚਨੂਨ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਰਹੇਗਾ। ਚੌਦਾਂ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਇਹ ਸੂਟ ਵੀ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਰੈਡੀਮੇਡ ਕੁੜਤਾ ਸੈੱਟ ਵੀ ਮਿਲ ਜਾਣਗੇ, ਵਿਦ ਦੁਪੱਟਾ, ਵਿਦਆਊਟ ਦੁਪੱਟਾ। ਇਹ ਵਾਲਾ ਕੁੜਤੇ ਦੀ ਲੈਂਥ ਰਹੇਗੀ ਸੰਤਾਲੀ, ਪੈਂਟ ਦੀ ਲੈਂਥ ਰਹੂਗੀ ਸੈਂਤੀ। ਕਾਟਨ ਦੇ ਇਹ ਕਾਟਨ ਦਾ ਸਟੱਫ ਰਹੇਗਾ। ਸਾਈਜ਼ ਮੈਂਸ਼ਨ ਹੈ। ਛੇ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਤੁਸੀਂ ਬਾਈ ਕਰ ਸਕਦੇ ਹੋ, ਵਰਕ ਹੋਇਆ। ਨੈਕਸਟ ਜਾਰਜਟ ਦਾ ਆਪਣੇ ਕੋਲ ਟੌਪ ਰਹੇਗਾ, ਟੌਪ ਦੀ ਫਲੇਅਰ ਰਹੇਗੀ ਢਾਈ ਮੀਟਰ। ਇਸ ਦੇ ਨਾਲ ਜੋ ਇਨਰ ਰਹੇਗਾ ਮਾਈਕਰੋ ਕਾਟਨ ਦਾ, ਲੈਂਥ ਰਹੇਗੀ ਬਿਆਲੀ ਤਰਤਾਲੀ, ਸਾਈਜ਼ ਮੈਂਸ਼ਨ ਹੈ। ਲਹਿੰਗਾ ਦਾ ਫੈਬਰਿਕ ਰਹੇਗਾ ਜਾਰਜਟ, ਲਹਿੰਗੇ ਤੇ ਜੋ ਇਨਰ ਰਹੇਗਾ ਮਾਈਕਰੋ ਕਾਟਨ ਦਾ, ਫਲੇਅਰ ਰਹੇਗੀ ਤਿੰਨ ਮੀਟਰ, ਦੁਪੱਟਾ ਰਹੇਗਾ ਸੌਫਟ ਬਟਰਫਲਾਈ ਨੈਟ ਦਾ ਦੋ ਮੀਟਰ। ਪ੍ਰਾਈਸ ਰਹੇਗਾ ਸੋਲਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਵੀ ਤੁਸੀਂ ਬਾਈ ਕਰ ਸਕਦੇ ਹੋ। Thank you ਜੀ।